ਸ਼ਿਵ ਵਿੱਚ ਰਹੇ ਰਹੇ ਦੋਸਤ ਦੀ ਪਤਨੀ ਨੂੰ ਲੈ ਕੇ ਹੋਇਆ ਫਰਾਰ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਕਾਰਗੁਨੀ ਪੇਜ ਕੇਰਵਾਈ ਤੋੜ ਫੋਰ ਰਿਪੋਰਟ ਬੀਐਸ ਕਲਸੀ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਰਾਮਨਗਰ ਤੋਂ ਦੋਸਤੀ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਦੋਸਤ ਆਪਣੇ ਵਿਦੇਸ਼ ਵਿੱਚ ਰਹਿੰਦੇ ਦੋਸਤ ਦੀ ਪਤਨੀ ਨੂੰ ਲੈ ਕੇ ਹੀ ਫਰਾਰ ਹੋ ਗਿਆ ਦੋਸਤ ਦੀ ਪਤਨੀ ਨੂੰ ਲੈ ਜਾਣ ਵਾਲਾ ਦੋਸਤ ਆਪ ਤਿੰਨ ਬੱਚਿਆਂ ਦਾ ਪਿਓ ਹੈ ਜਦ ਕਿ ਉਸਦੇ ਦੋਸਤ ਦੀ ਪਤਨੀ ਵੀ ਦੋ ਬੱਚਿਆਂ ਦੀ ਮਾਂ ਹੈ ਉੱਥੇ ਹੀ ਜਦੋਂ ਪੀੜਿਤ ਦੋਸਤ ਦੇ ਪਰਿਵਾਰ ਨੇ ਪੁਲਿਸ ਨੂੰ ਇਸ ਦੀ ਸ਼ਿਕਾਇਤ ਕੀਤੀ ਤਾਂ ਅਣਪਛਾਤੇ ਗੁੰਡਿਆਂ ਨੇ ਉਹਨਾਂ ਦੇ ਘਰ ਹਮਲਾ ਕਰਕੇ ਤੋੜਫੋੜ ਕਰਨੀ ਸ਼ੁਰੂ ਕਰ ਦਿੱਤੀ ਅਤੇ ਧਮਕੀ ਦਿੱਤੀ ਗਈ ਜੇਕਰ ਮਾਮਲੇ ਵਿੱਚ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਰਿਵਾਰ ਵਾਲਿਆਂ ਨੂੰ ਜਾਨੂ ਮਾਰ ਦਿੱਤਾ ਜਾਵੇਗਾ ਬਾਵਜੂਦ ਇਸ ਦੇ ਵਿਦੇਸ਼ ਵਿੱਚ ਰਹਿੰਦੇ ਪੀੜਤ ਹੈਪੀ ਦੇ ਪਰਿਵਾਰ ਦੇ ਮੈਂਬਰਾਂ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਇਨਸਾਫ ਦੀ ਮੰਗ ਕੀਤੀ ਜਾਣਕਾਰੀ ਦਿੰਦਿਆਂ ਹੈਪੀ ਦੀ ਪਰਜਾਈ ਅਤੇ ਮਾਤਾ ਰਾਜ ਨੇ ਦੱਸਿਆ ਕਿ ਹੈਪੀ ਜੋ ਵਿਦੇਸ਼ ਵਿੱਚ ਰਹਿੰਦਾ ਹੈ ਦਾ ਸੰਨੀ ਨਾਮ ਦਾ ਇੱਕ ਦੋਸਤ ਜੋ ਪਿੰਡ ਵਿੱਚ ਹੀ ਰਹਿਣ ਵਾਲਾ ਹੈ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹ ਹੈਪੀ ਦੀ ਵਾਟੀ ਤੇ ਨਜ਼ਰ ਰੱਖਦਾ ਹੈ ਬੀਤੇ ਦਿਨ ਹੈਪੀ ਦੀ ਪਤਨੀ ਕਰੋ ਦੁੱਧ ਲੈਣ ਲਈ ਗਈ ਤੇ ਵਾਪਸ ਨਹੀਂ ਪਰਤੀ ਬਾਅਦ ਵਿੱਚ ਪਤਾ ਚੱਲਿਆ ਕਿ ਸੰਨੀ ਉਸਨੂੰ ਬਹਿਲਾ ਫਸਲਾ ਕੇ ਲੈ ਗਿਆ ਜਦੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤਾਂ ਉਹਨਾਂ ਦੇ ਕਾਰਤੇਜ ਤਾਰ ਹਥਿਆਰਾਂ ਨਾਲ ਗੁੰਡਿਆਂ ਨੇ ਹਮਲਾ ਕਰ ਦਿੱਤਾ ਤੇ ਤੋੜ-ਫੋੜ ਕੀਤੀ ਉਥੇ ਹੀ ਪਿੰਡ ਦੀ ਮਹਿਲਾ ਸਰਪੰਚ ਦਲਜੀਤ ਕੌਰ ਨੇ ਵੀ ਘਟਨਾ ਦੀ ਪੁਸ਼ਟੀ ਕੀਤੀ ਹੈ ਅਤੇ ਦੱਸਿਆ ਕਿ ਪਿੰਡ ਦੀ ਔਰਤ ਨੂੰ ਲੈ ਕੇ ਫਰਾਰ ਹੋਣ ਵਾਲਾ ਸੰਨੀ ਤਿੰਨ ਬੱਚਿਆਂ ਦਾ ਪਿਓ ਹੈ ਜਦ ਕਿ ਔਰਤ ਵੀ ਦੋ ਬੱਚਿਆਂ ਦੀ ਮਾਂ ਹੈ ਮਹਿਲਾ ਸਰਪੰਚ ਨੇ ਹੈਪੀ ਦੇ ਕਾਰ ਗੁੰਡਿਆਂ ਵੱਲੋਂ ਕੀਤੀ ਗਈ ਤੋੜਪੋੜ ਦੀ ਵੀ ਪੁਸ਼ਟੀ ਕਰਦਿਆਂ ਨਿਖੇਦੀ ਕੀਤੀ ਆ ਉਹ ਦੇਖਦੇ ਹਾਂ 24x7 ਨਿਊਜ਼ ਪੰਜਾਬ ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰੀਪੋਰਟ ਮੇਰਾ ਨਾਮ ਦਲਜੀਤ ਘੋੜਾ ਪਿੰਡ ਰਾਮਨਗਰ ਤੋਂ ਮੈਂ ਸਰਪੰਚ ਆ ਵਾਰਦਾਤ ਇਹ ਹੋਈ ਆ ਕਿ ਸਾਡੇ ਪਿੰਡ ਦੀ ਹੀ ਨੌ ਨੂੰ ਉਹਨਾਂ ਦੇ ਨਾਲ ਦੇ ਘਰ ਦਾ ਮੁੰਡਾ ਲੈ ਗਿਆ ਵਾ ਕੱਢ ਕੇ ਉੱਥੇ ਦੁਬਾਰਾ ਇਹ ਕੰਮ ਨਹੀਂ ਹੋਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਪੂਰੀ ਸ਼ਕਤੀ ਨਾਲ ਹੋਏਗੀ ਜਾਰ ਦੋਸਤ ਇਹ ਇਹਨਾਂ ਨੇ ਗੰਦ ਬੜਾ ਪਾਇਆ ਦਾ ਹੀ ਰਾਤ ਇੱਥੇ ਉਹਦਾ ਜਿਹੜਾ ਮੁੰਡੇ ਦਾ ਬ੍ਰਦਰ ਆ ਉਹਨੇ ਆਣ ਕੇ ਇਹਨਾਂ ਦੇ ਘਰ ਪੂਰੀ 판 ਤੋੜ ਕੀਤੀ ਆ ਤੇ ਉੱਥੋਂ ਮਤਲਬ ਕੀ ਧਮਕੀਆਂ ਵੀ ਕਹਿੰਦੇ ਲਾਉਣ ਦੇ ਆ ਉਹ ਬਾਅਦ ਚ ਕਾਲ ਡਿਟੇਲਾਂ ਤੋਂ ਪਤਾ ਲੱਗ ਜੇਗਾ ਰਿਕਾਰਡਿੰਗ ਤੋਂ ਪਰ ਹੁਣ ਇਹਨਾਂ ਨੂੰ ਛੱਡਣਾ ਨਹੀਂ ਆ ਜੋ ਬੰਦੀ ਕਾਨੂੰਨੀ ਕਾਰ ਹੈ ਪੁਲਿਸ ਆ ਰਹੀ ਹੈ ਪਰਚਾ ਹੋਏਗਾ ਹਾਂਜੀ ਕਰਦਾ ਹੈ ਮੰਗ ਇਹ ਹੋਈ ਆ ਕਿ ਦੁਬਾਰਾ ਪਿੰਡ ਨੂੰ ਸੁਧਾਰ ਹੋ ਜਾਏਗਾ ਦੁਬਾਰਾ ਕੋਈ ਨਾਕੇ ਨੂੰ ਪੱਜ ਖੜੇਗਾ ਨਾਕੇ ਦੀ ਕੁੜੀ ਜਾਊਗੀ ਨਾਕੇ ਦੀ ਨਾ ਹੋ ਜਾਏਗੀ ਇਹ ਕੀ ਆ 4:00 5:00 ਵਜੇ ਦੀ ਗੱਲ ਜਿਸ ਨੂੰ ਕੱਢ ਕੇ ਖੜਿਆ ਹੈ ਤੇ ਦਵਾਈ ਲੈਣਗੇ ਇਹ ਮਮਮੀ ਨਾਲ ਉਹ ਇਹਦੇ ਹੱਦ ਚ ਕੋਈ ਨਹੀਂ ਏ ਸ੍ਰੀ ਕਮਲਲਾਹ ਇੱਦਰਾਡਾ ਹਾਂਜੀ ਯਾਰ ਦੋਸਤ ਸੀਗੇ ਯਾਰ ਦੋਸਤੀ ਹੈ ਜਿਹਨਾਂ ਨਾਲ ਹੀ ਸਾਡੇ ਛੋਟੇ ਮੁੰਡੇ ਨਾਲ ਹਾਂਜੀ ਇਹ ਹੁਣ ਜਾਣ ਏਦਾਂ ਕਰਦਾ ਰਿਹਾ ਸਾਨੂੰ ਇਹ ਨਹੀਂ ਪਤਾ ਪਾ ਸਾਡੇ ਚ ਕੀ ਕੰਮ ਕਰਨ ਦਿਆ ਸੀ ਜਾਰੀ ਗੂਟੀ ਨੇ ਜਾਰੀ ਪਾਰਹੀ ਨੇ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਲੱਗਾ ਹੈਗਾ ਤੇ ਬਾਅਦ ਚ ਅਹੀ ਘਰ ਹਾਂ ਤੁਹਾਡੇ ਬੱਚੇ ਸਾਡੇ ਘਰ ਕੋਈ ਨਹੀਂ ਨਾ ਸਾਡੇ ਘਰ ਵਾਲੇ ਤੇ ਨਾ ਸਾਡੇ ਬੱਚੇ ਹੀ ਇਹਨਾਂ ਨੇ ਫਾਇਦਾ ਹਟਾਇਆ ਘਰ ਦਾ ਹਮਲਾ ਕੀਤਾ ਸਾਡੇ ਅਸੀਂ ਕੁੰਡੇ ਮਾਰ ਕੇ ਅੰਦਰ ਵੜ ਗਏ ਆ ਵੀ ਸਾਡੇ ਦੇ ਕੋਈ ਹਮਲਾ ਸਾਡੇ ਬੱਚਾ ਨੂੰ ਮਾਰ ਚ ਨੀਗੀ ਜੀ ਬੇਟੀ ਜਿਹੜੀ ਸਾਡੀ ਬਾਹਰ ਰਹਿ ਗਈ ਸੀ ਏ ਜਦੋਂ ਚਲ ਗਿਆ ਤਾਂ ਅਸੀਂ ਫੜਫੜ ਉਦੋਂ ਬੂਆ ਖੋਲ ਕੇ ਵੇਖਿਆ ਉਦੋਂ ਭੱਜ ਗਏ ਹੀ ਤੇ ਮੋਟਰਸਾਈਕਲ ਆ ਕਾ ਮੁੰਡਾ ਲੱਭਾ ਨਹੀਂ ਪਾ ਕਿੱਧਰ ਗੈਪ ਹੋ ਗਿਆ ਹੀ ਤਾਂ ਉਹਦੀ ਘਰ ਵਾਲੀ ਨਾਲ ਆ ਕੇ ਉਹਨੇ ਹਮਲਾ ਕਰਵਾਇਆ ਉਹਦਾ ਸੋਹਰਾ ਵੀ ਨਾਲ ਆਇਆ ਉਹਦਾ ਚਾਚਾ ਵੀ ਨਾਲ ਆਇਆ ਕਿੰਨੇ ਜਣੇ ਸੀ ਨਾਲ ਦੋ ਤਿੰਨ ਤਿੰਨ ਬੰਦੇ ਸੀ ਤੇ ਇੱਕ ਚੌਥੀ ਉਹਦੀ ਜਨਾਨੀ ਸਰੀ ਜਿਹਨੇ ਜਨਾਨੀ ਕੱਢ ਕੱਢ ਨੌ ਖੜੀ ਆ ਕਿੰਨੇ ਵਜੇ ਸਮਾਂ ਇਹ ਹੈਗਾ ਹੀ 5:30 ਵਜੇ ਦਾ ਸਮਾਂ ਆ ਕੁੜੀ ਨਾਲ ਆਈ ਹਾਂਜੀ ਉਹ ਨਾਲ ਆਈ ਹਾਂ ਜੈਨੀ ਦੀ ਘਰ ਦੀ ਨਾਲ ਆਈ ਹ ਅੱਛਾ ਤੁਹਾਡੀ ਨੌ ਨਹੀਂ ਸਾਡੀ ਨੌ ਤੇ ਤੇ ਪਤਾ ਨਹੀਂ ਕੋਈ ਤੇਨਾਰ ਤੋਂ ਓੜਪਾਨ ਹੜੀਕਾਰ ਦੀ ਕੀਤੀ ਹੈ ਸਾਡੀ ਬੇਟੀ ਵੀ ਰਹਿ ਗਈ ਬੱਚੇ ਸਾਡੇ ਘਰ ਕੋਈ ਨਹੀਂ ਘਰ ਵਾਲੇ ਸਾਡੇ ਕੰਮ ਕੰਮਾਂ ਤਾਂ ਵੀ ਗਏ ਦਾ ਭੱਜ ਦੌੜ ਕੇ ਥੰਮੀਆਂ ਲਾਈ ਜਾਂਦੇ ਸ਼ਨੀ ਪਤਾ ਟਾਡੇ ਤੁਹਾਡੇ ਬੰਦੇ ਲੈ ਆਉਣ ਲੈ ਆ ਕੇ ਕਰਦੇ ਨੇ ਜਉਂ ਕਰਦਾ ਸਾਡੀ ਬੋਟੀ ਤੇ ਤਮਕੀ ਲਾਈ ਨੇ ਸਾਰੇ ਤਾਂ ਲਾਈ ਆ ਨੌ ਖੜੀਕੇਸ਼ ਇਹ 15 ਤਰੀਕ ਦੀ ਖੜੀ ਹੈ ਅਜੇ ਨਹੀਂ ਆਈ ਅਜੇ ਤੱਕ ਨਹੀਂ ਆਈ ਕੋਈ ਕੁਸੁੰਨਣ ਕੀਤੀ ਹੈ ਹਾਂਜੀ ਇਹੀ ਕੀਤੀ ਹੈ ਤੁਹਾਨੂੰ ਵੀ ਤਾਂ ਪਤਾ ਲੱਗ ਗਿਆ ਕਿ ਭੱਜ ਕੇ ਚਲ ਗਈ ਇਹ ਸਾਨੂੰ ਪਤਾ ਲੱਗਾ ਜੀ ਉੱਥੇ ਜਾਗੋ ਵਾਲੋ ਦੇ ਪੇਕੇ ਹੀ ਦੁੱਧ ਲੈਣ ਗਏ ਨੰਬਰ ਜਾਗੋ ਵਾਲ ਗਈ ਹੀ ਕਹਿੰਦੀ ਮਮਾ ਮੈਂ ਦੁੱਧ ਲੈ ਆਵਾਂ ਉੱਥੇ ਕਦੇ ਮਗਰ ਮਗਰ ਮੋਟਰਸਾਈਕਲ ਲਾ ਛੜਿਆ ਕਦੇ ਦੀ ਸੂ ਲੈੰਦਾ ਰਿਆ ਪੀ ਉੱਥੇ ਗਈ ਆ ਉੱਥੋਂ ਨੇ ਮੂੰਹ ਮਸਰ ਬੰਨੇ ਆ ਤੋ ਲੈ ਕੇ ਉੱਥੇ ਕਰਨ ਉਹ ਕਰ ਦਿੱਤੀ ਇਹਨੂੰ ਉਹ ਕੰਮ ਚੜ ਡਬੇ ਚ ਦਾ ਲੋਕਲ ਕੰਮ ਉੱਥੇ ਕਰਦਾ ਹੈ ਹਾਂਜੀ ਕਰ ਵਾਲ ਇੱਥੇ ਹੀ ਸਾਡੀ ਨੋ ਹੀ ਉਹ ਏਦਾਂ ਹੀ ਲੱਗਾ ਹੀ ਕਿ ਕਚਾਰੀਆਂ ਕੇ ਚਰਚ ਲੱਗਾ ਤੇ ਤਿੰਨ ਗੁੱਡੀਆਂ ਸੀ ਤੇਰੀਆਂ ਵੀ ਦੋ ਬੱਚੇ ਇਹਦੇ ਦੋ ਬੱਚੇ ਹਾਂਜੀ ਉਹ ਵੀ ਵਿਆਹ ਹੀ ਤੇ ਦੋ ਬੱਚੇ ਦੇ ਕੁੜੀ ਮੁੰਡਾ ਸੀ ਇਹ ਨਹੀਂ ਚੱਲਦਾ ਜੇ ਥੋੜਾ ਕਹਾਨੂੰ ਤੇ ਨਿਕਲਦਾ ਪਤਾ ਨਹੀਂ ਵੀ ਅਸੀਂ ਤੇ ਵਿਸ਼ਵਾਸ ਕੀਤਾ ਹੈ ਤੇ ਵੀ ਚਲੋ ਯਾਰ ਦੋਸਤੀ ਆਉਂਦਾ ਜਾਂਦਾ ਚਲੋ ਇਹ ਜੀ ਕੋਈ ਗੱਲ ਨਹੀਂ ਆ। ਸਾਨੂੰ ਇਹ ਵੀ ਵਿਸ਼ਵਾਸ ਸਾਡੀ ਨਾ ਸਾਡੀ ਇਦਾਂ ਦੀ ਨਹੀਂ। ਇਹ ਤੱਕੇ ਨਾ ਖੀਤਾ ਤੇ ਸਾਰੇ ਤੱਕੇ ਨਾ ਇਹ ਕੰਮ ਹੋਏ ਆ।